ਕਹਿੰਦਾ ਕਿਉਂ ਇਹ ਕਿੰਨੇ ਕਰੋੜ 'ਚ ਵੇਚ ਜਾਂਦਾ ਮੋਰਚਾ? ਪਰ ਮੈਂ ਇੱਕ ਗੱਲ ਲੋਕਾਂ ਨੂੰ, ਇਹ ਵੀਡੀਓ ਪਹਿਲਾਂ ਵੀ ਤਾਂ ਪਾਈ ਤੇ ਹੁਣ ਵੀ ਬਾਈ ਬਣੇ ਸਾਰੇ ਲੋਕਾਂ ਤੱਕ ਪਹੁੰਚਾ ਦਿਓ। ਇਹ ਮੋਰਚਾ ਬਾਈ ਕਮੇਟੀ ਨੇ ਨਹੀਂ ਫੈਸਲਾ ਕੀਤਾ, ਇਹਦਾ ਪਰਿਵਾਰ ਨੇ ਫੈਸਲਾ ਕੀਤਾ। ਪਤਾ ਨਹੀਂ ਬਾਈ ਕਿਹੜੇ ਦਬਾਅ ਹੇਠ ਆ ਗਏ, ਪਤਾ ਨਹੀਂ ਬਾਈ ਪੈਸੇ ਦੇ ਤੇ ਪ੍ਰਸ਼ਾਸਨ ਸਰਕਾਰ ਕੋਲੇ ਬਾਈ ਬਹੁਤ ਤੰਤਰ ਮੰਤਰ ਹੁੰਦੇ ਆ। ਇੰਨਾ ਦੁੱਖ ਲੱਗ ਰਿਹਾ ਨਾ ਵੀ ਯਾਰ ਸੋਚ ਵੀ ਨਹੀਂ ਸਕਦੇ। ਤੇ ਇਹ ਮੋਰਚਾ ਸ਼ੁਰੂ ਕੀਤਾ ਸੀ, ਪਤਾ ਪਰਿਵਾਰ ਦੇ ਕਹਿਣ ਤੇ ਕੀਤਾ ਸੀ। ਜੇ ਪਰਿਵਾਰ ਨਾ ਕਹਿੰਦਾ, ਸਾਨੂੰ ਕੀ ਲੋੜ ਸੀ ਮੋਰਚਾ ਲਾਉਣ ਦੀ? ਅਸੀਂ ਆਪਦੇ ਭਰਾ ਦੇ ਇਨਸਾਫ ਲਈ ਲਾਇਆ ਸੀ ਮੋਰਚਾ। ਤੇ ਯਾਰ ਉਹਨਾਂ ਬੰਦਿਆਂ ਨੂੰ ਕਮੇਟੀ ਦੇ ਤਾਂ ਕਿਸੇ ਨੇ ਪੁੱਛ ਦੱਸ ਵੀ ਨਹੀਂ ਕਰੀ ਇਦੂੰ ਬਾਅਦ। ਜਿਹੜੇ ਲੋਕਾਂ ਨੇ ਯਾਰ ਸੰਘਰਸ਼ ਲੜਨ ਦੀ ਤੈਅ ਕਰੀ, ਅਸੀਂ ਯਾਰ ਹਲੇ ਤਾਂ ਲੋਕ ਆਪੋ ਤਾਂ ਆਪ ਆ ਰਹੇ ਸੀ, ਹਲੇ ਤਾਂ ਅਸੀਂ ਐ ਸੋਚ ਰਹੇ ਸੀ ਵੀ ਸੰਘਰਸ਼ ਨੂੰ ਵੱਡਾ ਕਿਵੇਂ ਕਰਨਾ, ਤੇ ਲੋਕਾਂ ਤੱਕ ਜਾਣ ਲੱਗੇ ਸੀ ਵੀ ਹਾਂ ਭਾਈ ਲੋਕੋ, ਸੋਸ਼ਲ ਮੀਡੀਆ ਤੇ ਵੀ ਜ਼ੋਰ ਲਾ ਰਹੇ ਸੀ ਭਾਈ ਪਹੁੰਚੋ, ਤੇ ਲੋਕ ਯਾਰ ਬਹੁਤ ਪਹੁੰਚ ਰਹੇ ਸੀ ਯਾਰ। ਲੋਕ ਸਾਰੇ ਨਮੋਸ਼ ਨੇ ਬਾਈ ਅੱਜ ਸੋਥੋਂ, ਤੁਹਾਡੇ ਪਰਿਵਾਰ ਤੋਂ। ਇਹ ਪਰਿਵਾਰ ਨੂੰ ਹੁਣ ਜਵਾਬ ਦਿਓ ਇਸ ਗੱਲ ਦਾ ਵੀ ਕਿੰਨੇ ਚ ਕੀ ਕਰਤਾ ਤੁਸੀਂ, ਵੇਚਤਾ ਜਾਂ ਦਬਾਅ ਝੱਲ ਗਏ ਤੁਸੀਂ? ਤਾਂ ਯਾਰ ਕੱਲ ਨੂੰ ਜਿਹੜਾ ਉਹਦਾ ਕਾਤਲ ਫੜਿਆ ਹੋਇਆ, ਕੱਲ ਨੂੰ ਤਾਂ ਤੁਸੀਂ ਉਹਨੂੰ ਵੀ ਬਾਹਰ ਆ ਜਾਊਗਾ, ਉਹ ਵੀ ਤੁਹਾਨੂੰ ਚਾਹੇ ਧਮਕਾ ਕੇ ਆ ਜੇ ਬਾਹਰ, ਚਾਹੇ ਤੁਹਾਨੂੰ ਪੈਸੇ ਦੇ ਕੇ ਬਾਹਰ ਆ ਜੇ। ਯਾਰ ਕੀ ਯਾਰ ਸੁਖਵਿੰਦਰ ਨੇ ਆਪਦਾ ਵਿਆਹ ਵੀ ਨਹੀਂ ਕਰਾਇਆ ਯਾਰ ਇਸ ਪੰਜਾਬ ਦੀ ਧਰਤੀ ਖਾਤਰ ਯਾਰ। ਆਸਟ੍ਰੇਲੀਆ ਦੀ ਪੀਆਰ ਤੱਕ ਛੱਡ ਕੇ ਆ ਗਿਆ ਬੰਦਾ, ਕਲਕੱਤੇ ਦਾ ਮੌਜ ਨਾਲ ਐਸ਼ ਪ੍ਰਸਤ ਦੀ ਜ਼ਿੰਦਗੀ ਛੱਡ ਕੇ ਆ ਗਿਆ ਯਾਰ। ਉਹ ਯਾਰ ਪਰਿਵਾਰ ਦਾ ਹੀ ਸੀ ਸਾਰਾ ਕੁਝ ਉਹਦਾ, ਜਿੰਨਾ ਸੀਗਾ ਸਾਰਾ ਪਰਿਵਾਰ ਦਾ ਹੀ ਸੀਗਾ ਯਾਰ। ਯਾਰ ਤੁਸੀਂ ਤਾਂ ਸੱਚੀ।